ਪਾਰਕ 'ਚ ਬੋਰਡ ਲੱਗਿਆ ਦੇਖ ਕੇ ਹੈਰਾਨ ਹੋ ਜਾਓਗੇ, ਪਰ ਇਹ ਕੋਈ ਅੱਜ ਦੀ ਨਹੀਂ ਹੈਗੀ, ਇਹ ਅੰਗਰੇਜ਼ਾਂ ਵੇਲੇ ਦੀ ਬਹੁਤ ਪੁਰਾਣੇ ਸਮੇਂ ਦੀ ਟ੍ਰੇਨ।
ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ।
ਮੈਂ ਬੁਲਾਵਾਂ ਹਾਣ ਦੀ ਕਰਕੇ ਫਲਾਈ ਆਵਾਂ।
ਤੇ ਆਪਾਂ
1, 2, 3, 4।
ਇਹ ਅੰਗਰੇਜ਼ਾਂ ਵੇਲੇ ਦਾ ਪਾਰਕ ਆ ਕਹਿ ਲਓ ਤੁਸੀਂ। ਆ ਇੱਥੇ ਦਾ ਇੱਕ ਸਟੈਚੂ ਆ ਜਿਹੜਾ ਬੜਾ ਮਸ਼ਹੂਰ ਆ।
ਜ਼ਿਆਦਾ ਹੀ।
ਤੇ ਆਹ ਰੇਲਵੇ ਟਰੈਕ ਆ ਜਿਹਦੇ ਵਿੱਚ ਆ ਪੈਰ ਤੋਂ ਥੋੜਾ ਜਿਹਾ ਜ਼ਿਆਦੇ ਆ, ਇੱਕ ਪੈਰ ਦੇ ਵਿੱਚ ਆ ਜਾਂਦਾ।
ਅੱਜ ਗੱਲ ਕਰਦੇ ਹਾਂ ਦੋਸਤੋ ਉਸ ਬਾਗ ਦੀ ਜਿੱਥੇ ਕੋਈ ਫਰੂਟ ਨਹੀਂ ਲੱਗਿਆ ਹੋਇਆ, ਲੁਧਿਆਣੇ ਦਾ ਰੱਖ ਬਾਗ। ਇਹਦੀ ਵੀ ਇੱਕ ਖਾਸ ਸਟੋਰੀ ਆ। ਲੁਧਿਆਣੇ ਦੇ ਬੰਦੇ ਰਹਿਣ ਵਾਲਿਆਂ ਨੂੰ ਵੀ ਇਸ ਸਟੋਰੀ ਦਾ ਨਹੀਂ ਪਤਾ ਹੋਣਾ ਸ਼ਾਇਦ। ਹੋ ਸਕਦਾ ਕਿ ਇੱਕੇ ਦੁੱਕੇ ਨੂੰ, ਹਜ਼ਾਰਾਂ ਚੋਂ ਇੱਕ ਦੋ ਬੰਦਿਆਂ ਨੂੰ ਪਤਾ ਹੋਵੇ। ਇਹ ਪਾਰਕ ਦਾ ਨਕਸ਼ਾ ਇੱਕ ਜਗ੍ਹਾ ਗੋਲ ਅਤੇ ਇੱਕ ਚੌਰਸ ਜਿਹੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ। ਇਹ ਗੋਲ ਜਗ੍ਹਾ ਦੇ ਵਿੱਚ ਟ੍ਰੇਨ ਚੱਲਦੀ ਆ, ਜਿਹੜੀ toy train ਆ। ਅਤੇ ਇਸ ਪਾਰਕ ਦੀ ਜਿਹੜੀ ਰੱਖਿਆ ਕਰਦੇ ਆ ਜਾਂ ਮੇਨਟੇਨੈਂਸ ਕਰਦੇ ਆ, ਉਹ ਹੀਰੋ ਗਰੁੱਪ o p munjal group ਕਰ ਰਿਹਾ ਇਹਦੀ ਸਾਂਭ ਸੰਭਾਲ। ਇੱਥੇ ਬਹੁਤ ਸੋਹਣੇ ਟੋਇਲਟ ਵਾਸ਼ਰੂਮ ਬਣੇ ਹੋਏ ਆ ਅਤੇ ਇੱਥੇ ਇੱਕ ਸਾਈਕਲ ਟਰੈਕ ਵੀ ਬਣਿਆ ਹੋਇਆ ਜਿਹਦੇ ਉੱਤੇ ਲੋਕ ਸਾਈਕਲ ਚਲਾਉਂਦੇ ਆ। ਅਤੇ ਇੱਥੋਂ ਹੀ ਸਾਈਕਲ ਆ ਜਿਹੜਾ ਕਿਰਾਏ 'ਤੇ ਮਿਲ ਜਾਂਦਾ। 8 ਵਜੇ ਸਵੇਰੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ, ਹਨੇਰਾ ਜਦ ਤੱਕ ਹੁੰਦਾ ਉਦੋਂ ਤੱਕ ਆਪਾਂ ਸਾਈਕਲ ਲੈ ਸਕਦੇ ਹਾਂ, ਕਿਰਾਏ 'ਤੇ ਆ। ਮੈਨੂੰ ਨਹੀਂ ਪਤਾ ਵੀ ਸ਼ਾਇਦ ਫ੍ਰੀ ਵੀ ਹੋ ਸਕਦਾ, ਕਿਉਂਕਿ ਇੱਥੇ ਕਿਤੇ ਕਿਰਾਏ ਦੀ ਲਿਸਟ ਨਹੀਂ ਲੱਗੀ। ਮੈਂ ਵੀ ਇਸ ਪਾਰਕ ਦੇ ਵਿੱਚ ਕੋਈ 25-30 ਸਾਲ ਬਾਅਦ ਗਿਆ, ਸਿਰਫ ਤੁਹਾਡੇ ਵਾਸਤੇ, ਤੁਹਾਨੂੰ ਦਿਖਾਉਣ ਵਾਸਤੇ। ਆਪਾਂ ਗੱਲ ਕਰਦੇ ਹਾਂ ਜਦੋਂ ਇਹ ਪਾਰਕ ਜਿਹੜਾ ਬਣਿਆ, ਇਹ 1850 ਦੇ ਨੇੜ ਤੇੜ ਬਣਿਆ। ਇੱਥੇ ਅਫਸਰ ਸੈਰ ਕਰਦੇ ਹੁੰਦੇ ਸੀ। ਜਿਹੜਾ ਆਪਣਾ ਲੁਧਿਆਣੇ ਦਾ ਰੇਲਵੇ ਸਟੇਸ਼ਨ ਆ, ਇਹ 1864 ਤੋਂ 67 ਦੇ ਵਿੱਚ ਲਾਗੂ ਹੋ ਗਿਆ ਸੀ, ਚੱਲ ਪਿਆ ਸੀ। ਜਿਹੜਾ ਇਹ 1867 ਦੇ ਵਿੱਚ ਜਦੋਂ ਲੁਧਿਆਣੇ ਦਾ ਰੇਲਵੇ ਸਟੇਸ਼ਨ ਚੱਲਿਆ, ਅਤੇ ਜਿਹੜਾ ਰੇਲਵੇ ਸਟੇਸ਼ਨ ਤੋਂ ਪਰਲੇ ਪਾਸੇ ਸੀਗਾ ਉੱਥੇ ਬਾਜ਼ਾਰ ਸੀ, ਦਾਲ ਬਾਜ਼ਾਰ, ਹੋਰ ਕਿਲ੍ਹੇ ਟਾਈਪ ਪੁਰਾਣੀਆਂ ਬਿਲਡਿੰਗਾਂ, ਲੋਕ ਉੱਧਰ ਰਹਿੰਦੇ ਹੁੰਦੇ ਸੀ। ਜਦੋਂ ਅੰਗਰੇਜ਼ਾਂ ਦੇ ਜਿਹੜੇ ਵੱਡੇ ਅਫਸਰ ਸੀ ਉਹ ਰੇਲਵੇ ਸਟੇਸ਼ਨ ਤੋਂ ਇਸ ਸਾਈਡ ਰਹਿੰਦੇ ਹੁੰਦੇ ਸੀ ਜਿੱਧਰ ਇਹ ਪਾਰਕ ਬਣਿਆ ਹੋਇਆ। ਉੱਧਰਲੇ ਪਾਸੇ ਅੱਜ ਵੀ ਉਸ ਏਰੀਏ ਦਾ ਨਾਮ ਸਿਵਲ ਲਾਈਨ ਰੱਖਿਆ ਹੋਇਆ ਵੀ ਸਿਵਲ ਲੋਕ ਰਹਿੰਦੇ ਆ ਉੱਧਰ। ਅਤੇ ਲਾਈਨਾਂ ਤੋਂ, ਰੇਲਵੇ ਸਟੇਸ਼ਨ ਤੋਂ ਪਰਲੇ ਪਾਸੇ ਬਾਜ਼ਾਰ ਹੁੰਦਾ ਸੀ, ਭੀੜੇ ਭੀੜੇ ਘਰ ਹੁੰਦੇ ਸੀ। ਅੱਜ ਵੀ ਉੱਥੇ ਉੱਦਾਂ ਦੇ ਹੀ ਘਰ ਆ। ਅੱਜ ਵੀ ਲੋਕ ਗਲੀਆਂ ਦੇ ਵਿੱਚ ਦੀ ਜਾਂਦੇ ਆ। ਬਹੁਤ ਲੋਕ ਇੱਦਾਂ ਦੇ ਆ ਵੀ ਜਿਨ੍ਹਾਂ ਦੀ ਕਾਰ ਨੂੰ ਪਾਰਕਿੰਗ ਨਹੀਂ ਮਿਲਦੀ ਆਪਦੇ ਘਰ ਦੀ। ਅਤੇ ਇਹ ਵੀ ਮੈਂ ਕਹਿਣਾ ਵਾਂ ਦਾਅਵੇ ਦੇ ਨਾਲ ਵੀ 50% ਲੁਧਿਆਣੇ ਦੇ ਬੰਦਿਆਂ ਨੂੰ ਘਰ ਦੀ ਪਾਰਕਿੰਗ ਨਹੀਂ ਮਿਲਦੀ।
ਅਤੇ ਜਿਹੜੇ ਉੱਧਰ ਬੰਦੇ ਰਹਿੰਦੇ ਆ ਉਹ ਸਾਰੇ ਹੀ ਸੈਰ ਕਰਨ ਇਸ ਪਾਰਕ 'ਚ ਆਉਂਦੇ ਆ, ਕਿਉਂਕਿ ਉੱਧਰਲੇ ਪਾਸੇ ਜਦੋਂ ਪਹਿਲਾਂ ਲੋਕਾਂ ਦੇ ਵਿੱਚ ਰਿਵਾਜ ਹੈ ਨਹੀਂ ਸੀ ਸੈਰ ਕਰਨ ਦਾ, 18ਵੀਂ ਸਦੀ, 19ਵੀਂ ਸਦੀ, ਕਿਉਂਕਿ ਉਸ ਵਕਤ ਲੋਕਾਂ ਕੋਲ ਸਾਧਨ ਨਹੀਂ ਹੁੰਦੇ ਸੀ, ਲੋਕ ਪੈਦਲ ਹੀ ਕਿੰਨਾ ਕਿੰਨਾ ਸਫ਼ਰ ਕੱਢ ਦਿੰਦੇ ਹੁੰਦੇ ਸੀ ਆਪਦੇ ਕੰਮਾਂ ਵਾਸਤੇ, ਅਤੇ ਇਸ ਕਰਕੇ ਉਦੋਂ ਸੈਰ ਸੂਰ ਘੱਟ ਕਰਦੇ ਸੀ। ਉਸ ਵਕਤ ਅਫਸਰ ਜਿਹੜੇ ਹੁੰਦੇ ਸੀ ਲੁਧਿਆਣਾ ਦਾ, ਜਿਵੇਂ ਮੈਜਿਸਟਰੇਟ ਹੋ ਗਏ, ਜੱਜ ਹੋ ਗਏ, ਵੱਡੇ ਪੁਲਿਸ ਅਫਸਰ ਹੋ ਗਏ, ਉਹਨਾਂ ਦੇ ਪਰਿਵਾਰ ਹੋ ਗਏ, ਉਹਨਾਂ ਬੰਦੇ ਇੱਥੇ ਉਹਨਾਂ ਦੇ ਪਰਿਵਾਰ ਵਾਲੇ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੁੰਦੇ ਸੀ। ਅਤੇ ਇਹਦੇ ਸਾਹਮਣੇ ਹੀ ਗੁਰੂ ਨਾਨਕ ਸਟੇਡੀਅਮ ਬਣਿਆ, ਆਪਾਂ ਉਹਦੀ ਵੀ ਸੈਰ ਕਰਾਂਗੇ। ਆਹ ਜਿਹੜਾ ਗਾਹਾਂ ਬੁੱਤ ਬਣਿਆ ਹੋਇਆ, ਇਹ ਬੁੱਤ ਆ ਜਿਹੜਾ, ਇਹ ਵੀ ਬਹੁਤ ਪੁਰਾਣਾ ਵਾ, ਇਹ ਵੀ 1930 ਤੂਹ ਦੇ ਨੇੜੇ ਤੇੜੇ ਬਣਿਆ ਹੋਇਆ। ਅਤੇ ਇਸ ਪਾਰਕ ਦੇ ਵਿੱਚ ਦੁਨੀਆ ਦੂਰੋਂ ਦੂਰੋਂ ਆਉਂਦੀ ਆ, ਮਤਲਬ ਕੋਈ 5 ਕਿਲੋਮੀਟਰ ਤੋਂ ਆਉਂਦਾ, ਕੋਈ 7 ਕਿਲੋਮੀਟਰ ਤੋਂ ਆਉਂਦਾ, ਕਿਉਂਕਿ ਸ਼ਹਿਰ ਦੇ ਪਰਲੇ ਪਾਸੇ ਅੱਜ ਵੀ ਭੀੜੇ ਭੀੜੇ ਏਰੀਏ ਨੇ ਅਤੇ ਉਹਨਾਂ ਲੋਕਾਂ ਨੂੰ ਸੈਰ ਕਰਨ ਵਾਸਤੇ ਇੱਥੇ ਆਉਣਾ ਪੈਂਦਾ। ਇੱਥੇ ਉਹਨਾਂ ਦੀਆਂ ਜੁੰਡਲੀਆਂ ਬਣ ਚੁੱਕੀਆਂ ਨੇ। ਇੱਥੇ ਉਹ ਕਦੇ ਕੋਈ ਖੇਡ ਖੇਡਦੇ ਆ, ਕੋਈ ਆਪਦੇ ਸਾਥੀਆਂ ਨਾਲ ਮਿਲ ਕੇ ਯੋਗਾ ਕਰਨ ਲੱਗ ਜਾਂਦੇ ਆ, ਕੋਈ ਡਿਸਕ ਥਰੋ ਕਰਦੇ ਆ, ਕੋਈ ਗੱਲਾਂ ਮਾਰਦੇ ਆ, ਕਈ ਸੈਰ ਕਰਦੇ ਆ।
ਪਾਰਕ 'ਚ ਬੋਰਡ ਲੱਗਿਆ ਦੇਖ ਕੇ ਹੈਰਾਨ ਹੋ ਜਾਓਗੇ, ਪਰ ਇਹ ਕੋਈ ਅੱਜ ਦੀ ਨਹੀਂ ਹੈਗੀ, ਇਹ ਅੰਗਰੇਜ਼ਾਂ ਵੇਲੇ ਦੀ ਬਹੁਤ ਪੁਰਾਣੇ ਸਮੇਂ ਦੀ ਟ੍ਰੇਨ ਚੱਲਦੀ ਆ ਇੱਥੇ, ਇੱਕ toy train ਚੱਲਦੀ ਆ। ਤੇ ਆਹ ਰੇਲਵੇ ਟਰੈਕ ਆ ਜਿਹਦੇ ਵਿੱਚ ਆ ਪੈਰ ਤੋਂ ਥੋੜ੍ਹਾ ਜਿਹਾ ਜ਼ਿਆਦੇ ਆ, ਇੱਕ ਪੈਰ ਦੇ ਵਿੱਚ ਆ ਜਾਂਦਾ। ਤੇ ਇਹ ਟਰੈਕ ਆ, ਇਹਦੇ ਤੇ ਟ੍ਰੇਨ ਚੱਲਦੀ ਆ। ਹੁਣ ਪਤਾ ਨਹੀਂ ਚੱਲਦੀ ਆ ਜਾਂ ਨਹੀਂ ਚੱਲਦੀ, ਕਿਉਂਕਿ ਆਪਾਂ ਆਏਂ ਹੀ ਸਾਝ ਰਹੇ ਆ। ਮੈਂ ਮਲਾਵਾਂ ਹਾਣ ਦੀ ਕਰਕੇ ਫਲਾਈ ਆਵਾਂ, ਆਹ ਗਾਣਾ ਚੱਲਿਆ ਹੋਇਆ।
ਤੇ ਇੱਥੇ
ਆਹ ਬੰਦੇ ਐਕਸਰਸਾਈਜ਼ ਕਰਦੇ ਜਾਂਦੇ ਆ, ਆਪਾਂ ਨੂੰ ਗਾਣਾ ਯਾਦ ਆ ਗਿਆ। ਤੇ ਹਰ ਇੱਕ ਬੰਦੇ ਨੇ ਆਪਦੀ ਆਪਦੀ ਜਗ੍ਹਾ ਸਿਲੈਕਟ ਕੀਤੀ ਹੋਈ ਆ।
ਅੱਜ ਤੁਹਾਨੂੰ ਅਜਿਹੀ ਸ਼ਖਸੀਅਤ ਦੇ ਸਟੈਚੂ ਦੇ ਦਰਸ਼ਨ ਕਰਾਉਂਦੇ ਹਾਂ ਜਿਨ੍ਹਾਂ ਦਾ ਨਾਮ ਬਹੁਤ ਉੱਚਾ, ਪਰ ਬਹੁਤ ਲੋਕ ਭੁੱਲ ਗਏ ਉਹਨੂੰ। ਸਭ ਪੰਜਾਬੀ ਸਕੂਲ 'ਚ ਪੜ੍ਹੇ ਆ, ਜਦੋਂ ਪੰਜਾਬੀ ਦਾ ਸਬਜੈਕਟ ਸੀਗਾ ਉਹਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਆਉਂਦੀਆਂ ਸੀ। ਅਤੇ ਮੈਂ ਗੱਲ ਕਰਦਾ ਧਨੀ ਰਾਮ ਚਾਤ੍ਰਿਕ ਜੀ ਦੀ, ਜਿਹੜੇ 1876 ਤੋਂ 1954 ਤੱਕ ਰਹੇ। 78 ਸਾਲ ਦੀ ਉਮਰ ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ। ਇਹ ਉਹਨਾਂ ਦਾ ਸਟੈਚੂ ਆ।
ਸ਼ੁੱਧ ਪੰਜਾਬੀ 'ਚ ਕਵਿਤਾ ਇਹ ਪੁਰਾਣੇ ਵੇਲੇ ਦੀ। ਆਧੁਨਿਕ ਕਵਿਤਾ ਜਿਹੜੀ ਬਣੀ ਆ ਨਾ, ਉਹਨਾਂ ਦੇ ਸੰਸਥਾਪਕ ਨੇ ਧਨੀ ਰਾਮ ਚਾਤ੍ਰਿਕ ਜੀ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਮੀਂਹਾਂ ਦੀ ਉਡੀਕ ਤੇ ਸਿਆੜ ਕੱਢ ਕੇ, ਮਾਲ ਧੰਦਾ ਸਾਂਭਣੇ ਨੂੰ ਚੂੜਾ ਛੱਡ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾ ਕੇ, ਸੰਮਾਂ ਵਾਲੀ ਡਾਂਗ ਉੱਤੇ ਤੇਲ ਲਾ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਇਹ ਉਹਨਾਂ ਦੀ ਕਵਿਤਾ ਅਤੇ ਹੋਰ ਬਹੁਤ ਕਵਿਤਾਵਾਂ ਨੇ ਜਿਨ੍ਹਾਂ ਨੂੰ 75 ਸਾਲ 75ਵੀਂ ਵਰਸੀ ਦੇ ਉੱਤੇ ਇਹਨਾਂ ਨੂੰ ਕੋਈ ਰਾਸ਼ਟਰੀ ਪੁਰਸਕਾਰ ਮਿਲਿਆ। ਇਹ ਜਿਹੜੀ ਜਗ੍ਹਾ, ਇੱਥੇ ਤਿੰਨੇ ਸੈਨਾਵਾਂ ਜਿਹੜੀਆਂ ਨੇ, ਆਪਣੀ ਵਾਯੂ ਸੈਨਾ ਅਤੇ ਇੱਕ ਹੈਗੀ ਆ ਥਲ ਸੈਨਾ, ਇੱਕ ਜਲ ਸੈਨਾ, ਤਿੰਨਾਂ ਦੇ ਨਿਸ਼ਾਨ ਬਣੇ ਹੋਏ ਆ। ਇੱਕ ਤੋਪ ਲੱਗੀ ਹੋਈ ਆ। ਇਹ ਇੱਕ ਵਿਚਾਲੇ ਚੌਂਕ ਜਿਹਾ ਬਣਾਇਆ ਹੋਇਆ। ਇੱਥੇ ਕਬੂਤਰ ਆਉਂਦੇ ਆ, ਲੋਕ ਆਪਣੀ ਸ਼ਰਧਾ ਦੇ ਅਨੁਸਾਰ ਇੱਥੇ ਦਾਣਾ ਪਾ ਕੇ ਜਾਂਦੇ ਆ। ਕੋਈ ਰੋਜ਼ ਆਉਂਦਾ, ਕਿਸੇ ਨੇ ਹਫ਼ਤੇ ਬਾਅਦ ਆਉਣਾ। ਬਾਕੀ ਇੱਥੇ ਇੱਕ ਸੰਸਥਾ ਵੀ ਬਣੀ ਹੋਈ ਆ ਜਿਹੜੀ ਇਹਦੀ ਸਾਫ਼ ਸਫਾਈ ਸੰਭਾਲ ਕਰਦੀ ਆ। ਜੇ ਕੋਈ ਬਿਮਾਰ ਵੀ ਹੋ ਜਾਂਦਾ ਕੋਈ ਪੰਛੀ ਜਾਂ ਕੋਈ ਇੱਦਾਂ, ਤਾਂ ਉਹਦਾ ਵੀ ਟਰੀਟਮੈਂਟ ਕਰਦੇ ਆ ਇਹ, ਅਤੇ ਇਹ ਵੀ ਇੱਕ ਬੜਾ ਪੁੰਨ ਵਾਲਾ ਕੰਮ ਆ। ਇਸ ਤਰ੍ਹਾਂ ਦੀਆਂ ਕਈ ਪਾਰਕਿੰਗਾਂ ਨੇ ਇੱਥੇ, 7-8 ਪਾਰਕਿੰਗਾਂ ਨੇ। ਆਹ ਕਿਸੇ ਮੋਟਰਸਾਈਕਲ ਚੋਰ ਦੀ ਕੈਮਰੇ ਨੇ ਫੋਟੋ ਲੈ ਲਈ ਅਤੇ ਉਹਨਾਂ ਨੇ ਪੋਸਟਰ ਬਣਾ ਕੇ ਲਾਤਾ। ਇੱਥੇ ਲਿਖਿਆ ਵੀ ਆ, ਕਿਉਂਕਿ ਇੱਥੇ ਦੂਰੋਂ ਦੂਰੋਂ ਸੈਰ ਕਰਨ ਆਉਂਦੇ ਆ। ਸਾਹਮਣੇ ਰੱਖ ਬਾਗ ਦੇ ਹੈਗਾ ਜੀ ਗੁਰੂ ਨਾਨਕ ਸਟੇਡੀਅਮ, ਜਿਹਦੇ ਵਿੱਚ 30,000 ਬੰਦਾ ਬੈਠਣ ਦੀ ਕਪੈਸਿਟੀ ਆ। ਇੱਥੇ ਕ੍ਰਿਕਟ, ਫੁੱਟਬਾਲ, ਐਥਲੈਟਿਕ, ਬਾਕੀ ਜਿਹੜੀਆਂ ਛੋਟੀਆਂ ਗੇਮਾਂ ਉਹ ਤਾਂ ਹੁੰਦੀਆਂ ਹਾਕੀ ਨੂੰ ਛੱਡ ਕੇ। ਅਤੇ ਗੂਗਲ ਨੇ ਲਿਖਿਆ ਵੀ ਇਹਨੂੰ ਰੈਨੋਵੇਟ ਕੀਤਾ ਗਿਆ 24 ਦੇ ਵਿੱਚ, ਸੰਨ 2024 'ਚ। ਆਹ ਆਪਾਂ ਨੂੰ ਲੱਗਦੀ ਆ, ਦੇਖ ਲਓ ਤੁਸੀਂ ਕੰਡੀਸ਼ਨ। ਅਤੇ ਅੰਦਰ ਜਿਹੜਾ ਇਹ ਟਰੈਕ ਬਣਿਆ ਵਾ, ਇਹ ਬਹੁਤ ਮਹਿੰਗਾ ਟਰੈਕ ਆ। ਇਹ ਲੱਗਦਾ ਵੀ ਆ ਨਵਾਂ ਵੀ ਆ ਅਤੇ ਇਹਦੀ ਸਾਂਭ ਸੰਭਾਲ ਵੀ ਆ। ਇਹਦੇ 'ਤੇ ਕਿਸੇ ਨੂੰ ਜਾਣ ਵੀ ਨਹੀਂ ਦਿੰਦੇ ਬੂਟ ਪਾ ਕੇ, ਜਾਂ ਹੋਰ ਸਾਈਕਲ ਨਹੀਂ ਚਲਾ ਸਕਦਾ, ਕੁਛ ਹੋਰ ਨਹੀਂ ਕਰ ਸਕਦਾ। ਇਹ ਸਿਰਫ ਐਥਲੈਟਿਕ ਵਾਸਤੇ ਆ। ਕੁਝ ਬੱਚੇ ਇੱਥੇ ਖੇਡ ਰਹੇ ਸੀ। ਅਤੇ ਗੁਰੂ ਨਾਨਕ ਸਟੇਡੀਅਮ ਦੇ ਬਿਲਕੁਲ ਸਾਹਮਣੇ, ਜਿਹਦੀ ਆਪਾਂ ਅੱਜ ਕਹਾਣੀ ਲੈ ਕੇ ਆਏ ਹਾਂ, ਰੱਖ ਬਾਗ ਜਿਹੜਾ ਵਾ, ਉਹ ਇਹਦੇ ਬਿਲਕੁਲ ਸਾਹਮਣੇ ਬਣਿਆ ਹੋਇਆ।